ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ। ਪਲੀਜ਼ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਮੈਂਟ ਕਰਕੇ ਦੱਸਿਓ ਜੀ ਵੀਡੀਓ ਕਿਵੇਂ ਦੀ ਲੱਗੀ। ਸਵੇਰ ਦੇ ਵੱਜ ਗਏ ਜੀ ਨੌਂ ਤੇ ਉੱਧਰ ਆਪਣਾ ਚੁੱਲ੍ਹੇ ਦਾ ਕੰਮ, ਆਟਾ ਉਟਾ ਮੈਂ ਗੁੰਨਤਾ, ਰੋਟੀ ਹਜੇ ਦਸ ਵਜੇ ਖਾਣਗੇ। ਤੇ ਝਾੜੂ ਵੀ ਮੈਂ ਧੁੱਪ ਨਿਕਲੀ ਤੋਂ ਲਾਉਂਗੀ, ਹਜੇ ਧੁੰਦ ਜੀ ਪੈ ਰਹੀ ਆ, ਗਿੱਲ ਗਲੇਲੇ ਜਿਹੇ 'ਚ ਕੀ ਕਰਾਂਗੇ। ਤੇ ਇੱਧਰ ਆਪਣੇ ਨਵੇਂ ਬਾਥਰੂਮ ਰੈਡੀ ਨੇ ਬਸ, ਤੇ ਪੁਰਾਣਿਆਂ ਦੀ ਹੋ ਗਈ ਜੀ ਤਿਆਰੀ ਢਾਹੁਣ ਦੀ। ਪਿੰਦਰ ਲੱਗ ਗਿਆ, ਸ਼ੁਰੂ ਕਰਤਾ ਕੰਮ।
ਆਹੋ, ਕੰਧ ਦੀਆਂ ਕੱਢਦੇ। ਮੈਂ ਨੀ ਪਤਾ ਕੁੜੀ ਕਹਿੰਦੀ ਰੋਟੀ ਬਣਾ ਸਕੇ।
ਫੋਟੋ ਚਾਹੀਦੀ ਆਪਾਂ ਨੂੰ ਜਾਂ
ਅੱਜ ਜਾਂਦੀ ਐ।
ਉਹ ਜਾਂਦੀ ਨਹੀਂ ਹੁੰਦੀ।
ਕਿਉਂ ਜਾਂਦੀ ਹੋਈ ਐ? ਉਹਦਾ ਉਹ ਤਾਂ ਫਿਰ ਕਦੇ ਜਮੀ ਐਮਰਜੈਂਸੀ ਜਦੋਂ ਮਜਬੂਰੀ ਹੋ ਜਾਂਦੀ ਹੈ, ਫੇਰ ਨਹੀਂ ਜਾਂਦੀ।
ਹਾਂ, ਤੂੰ
ਸਵਾਗ ਆ, ਮੈਂ ਤਾਂ ਤਿੰਨ ਚਾਰ ਦਿਨਾਂ ਦੇਖਿਆ ਘਰੀ ਬੈਠੀ।
ਤੈਨੂੰ ਵੀ ਪਤਾ ਨਹੀਂ ਫਿਰ।
ਤੂੰ ਤਾਂ ਗਰਮੀ ਚ ਡੰਮੀ ਲੈ ਲੈਂਦੀ ਗਰਮੀ।
ਹੋਰ।
ਹੁਣ ਵੀ ਡੰਮੀ ਹੋਈ ਇਹਨਾਂ ਦਾ।
ਹੋਰ ਕੋਈ ਫਾਇਦਾ ਨਹੀਂ।
ਉਹ ਫੀਸ ਇੰਨੀ ਕੌਣ ਭਰੂਗਾ ਪੈਨਾਂ ਦੀ?
ਪਰ ਫਿਰ ਇਹਨੇ ਚੱਲ ਜਾਣਾ।
ਕੁੜੀਆਂ ਨੇ ਵੀ ਡੰਮੀ ਦੀਆਂ ਕੱਢ ਹੀ ਲਈਆਂ।
ਹਾਂ ਫਿਰ ਕੁੜੀਆਂ ਤਾਂ ਕਰ ਲਾਂਗੇ ਨਾ ਫਿਰ।
ਮੈਂ ਅੱਗੇ
ਕੱਢ ਕੱਢ ਫਟਾਫਟ ਫਿਰ।
ਹਟ ਗਿਆ।
ਮੈਂ ਵੀ ਫਿਰ ਆਟਾ ਉਟਾ
ਆ ਲਾ ਦਿਆ ਕਰ ਫਿਰ ਐ ਇੱਥੇ ਫਰਸ਼ ਤੇ, ਫੇਰ ਖੜੇ ਰਹਿਣਗੇ।
ਮਾਰ। ਇਹਨੂੰ ਇਹ ਥੋੜੀ ਲਾ ਸੀਮੈਂਟ ਵਾਲੀ।
ਇਹਦਾ ਤਾਂ ਕੁਛ ਨਹੀਂ ਹੈਗਾ।
ਵਿੱਚ ਸੀਮੈਂਟ ਤਾਂ ਪਾਉਣਾ ਉਹਨਾਂ ਨੇ।
ਉਹ ਤਾਂ ਮੈਂ ਕੱਲ ਨੂੰ ਤੇ ਬਰਸ਼ ਵੀ ਨਹੀਂ ਫੇਰ ਦਿੱਤਾ, ਕੰਨ ਤੇ ਦਿੱਤੇ ਮਾਰ ਮਾਰੀ ਜਾਂਦੇ ਦਿਖਾ ਦੇ।
ਅੱਛਾ, ਤੁਹਾਡਾ ਗੇਟ ਉਰੇ ਲੱਗੂਗਾ ਵੀ ਇੱਥੇ ਕੋਲ।
ਇੱਥੇ ਜੇ ਲੱਗੂਗਾ।
ਹੂੰ ਹੂੰ।
ਅੱਛਾ ਠੀਕ।
ਨਹੀਂ ਤਾਂ ਸੁਖਵੀਰ ਦਾ ਕਹਿਣਾ ਇਹਨੂੰ ਸਟੋਰੀ ਬਣਾ ਲੈਂਦੇ। ਕਹਿੰਦੀ ਤੂੰ ਮੇਰੀ ਗੱਲ ਨਹੀਂ ਮੰਨਦੀ, ਇਹਨੂੰ ਸਟੋਰ ਬਣਾ ਲੈ ਪਾਥੀਆਂ ਦਾ। ਹੁਣ ਗੇਟ ਕਰਕੇ ਪੰਗਾ ਪਈ।
ਹਾਂ,
ਗੇਟ ਛੋਟਾ ਰਹਿੰਦਾ ਸੀ।
ਉੱਥੇ ਟੋਕਾ ਵਾਲੀ ਮਸ਼ੀਨ ਨੀ ਉਰੇ ਆਉਂਦੀ, ਉੱਥੇ ਬਣਾ ਲੈਣਾ ਉਹਨੇ।
ਉਹਦਾ ਬਾਹਲੀ ਦੂਰ ਹੋ ਜੂ ਮੈਂ ਤੋਂ ਫਿਰ।
ਹਾਂ,
ਉਹਦਾ ਉੱਥੇ ਮੈਂ ਚੱਲ ਵੀ ਚੱਕਾਂਗੇ। ਵੀ ਤੂੰ ਡਿੱਗ ਜਾਣੀ ਐ, ਐ ਲੰਬੀ ਲੰਬੀ ਲਈ ਜਾਂਦਾ, ਤੂੰ ਨਾਲ ਲਾ ਲਾਂਗਾ ਕੋਈ।
ਉਹ ਦੇਖੀ।
ਕੁਛ ਨਹੀਂ ਹੁੰਦਾ, ਇਹਦੇ ਨਾਲ ਵੀ ਹੋਰ ਲਾਵਾਂਗੇ। ਵੀਹ ਫੁੱਟ ਤੇ ਦੋ ਸੌ ਹੋ ਜੂ।
ਤੂੰ ਐਂ ਪੱਟ ਗਿਆ ਉਹ ਭਾਈ ਜੇ।
ਉਹ ਤਾਂ ਪੱਟ ਗਏ ਹੁਣ।
ਹਾਂ, ਉਹਦੇ ਕਿੰਨੀ ਮਿੱਟੀ ਪਈ।
ਥੱਲੋਂ ਨਾ ਕਹਿੰਦਾ ਫਟ
ਕੋਈ ਕੰਮ ਨਹੀਂ, ਉਹ ਵਿਚਾਰਾ ਪੱਚੀ ਫੁੱਟ ਥੱਲੇ ਆਈ ਉਤਰ ਗਿਆ।
ਜਦੋਂ ਹੁੰਦੇ ਦੱਸ ਦੀ।
ਹੋਰ ਹੋਰ ਰੋਕਿਆ ਪਿਆ ਮੇਰੇ ਮਗਰ। ਸੱਤ ਹੋਣੀ ਲਾਣੀ। ਸੱਤ ਮਾੜੀ ਜੀ ਠਹਿਰ ਕੇ ਲਾ ਲਿਓ ਭਾਈ।
ਹਾਂ, ਫਿਰ ਉਹਨੇ ਵੀ ਕਿਹਾ।
ਅੱਛਾ, ਆ ਪਹਿਲਾਂ ਆ ਬੇੜਿਆਂ ਦੀਆਂ ਪਟਾ ਦਈਏ। ਆਹੀ ਆਹੀ ਲਾ ਦੇ ਇੰਨੀਆਂ ਕੁ ਬਸ। ਉਹਨੂੰ ਅੰਦਰ ਜਾਈ ਭਾਈ ਦੇ ਪੈਰ।
ਹੁਣ ਉੱਤੇ ਤੁਸੀਂ ਨੇ ਨਾ।
ਹਾਂ, ਮੈਂ ਪਿਛਲੇ ਪੈਰ ਹੱਥ ਪੈਰ ਤੇ ਉੱਤੇ ਚੱਕੀ ਜਾਂਦੀ। ਪਿਛਲੇ ਪੈਰ ਭੱਜ ਗਿਆ।
ਵਧੀਆ ਰੋਗ ਰੋਗ
ਹੂੰ।
ਲੈ ਦੂੰਗਾ। ਸੱਬਲ ਪਾ ਕੇ ਖਿੱਚ ਦੇਗਾ ਬਿੰਦਰ,
ਸੱਬਲਾ ਖਿੱਚਣਗੇ।
ਖਿੱਚੀ ਜਾਊ।
ਇੱਥੇ ਦੇਖੀ ਕਰਨੀ ਆ।
ਚਲੋ ਜੀ, ਸਵਾ ਗਿਆਰਾਂ ਹੋ ਗਏ ਟਾਈਮ। ਹਸਪ੍ਰੀਤ ਚਲੀ ਗਈ ਕਾਲਜ। ਮੈਂ ਝਾੜੂ ਕੱਢਤਾ, ਪੋਚੇ ਮੈਥੋਂ ਲੱਗਣੇ ਨਹੀਂ ਕਿ ਸਾਢੇ ਗਿਆਰਾਂ ਹੀ ਹੋ ਗਏ। ਇੱਕ ਟਾਈਮ ਪੀਸ ਤੇ ਇੱਕ ਤੇ ਸਵਾ ਗਿਆਰਾਂ ਹੋ ਗਏ। ਅੱਜ ਕਰਤੀ ਸ਼ੁਰੂਆਤ ਪੁਰਾਣੇ ਬਾਥਰੂਮ ਢਾਉਣ ਦੀ। ਆਪਾਂ ਦਿਖਾਉਂਦੇ ਹਾਂ ਤੁਹਾਨੂੰ। ਭਾਂਡੇ ਮੈਂ ਮਾਂਜ ਤੇ ਮੱਝਾਂ ਹੁਣ ਕੱਢੀਆਂ ਨੇ ਬਾਹਰੇ, ਅੱਜ ਧੁੰਦ ਦੀ ਧੁੱਪ 'ਚ ਨਿਕਲੀਆਂ ਨੇ। ਕਿੱਧਰ ਹੈਂ?
ਤੇ ਤੁਹਾਡੇ ਬਾਥਰੂਮ ਜੀ
ਲੈ ਤੂੰ ਕਹਿੰਦੀ ਯਾਦਗਿਰੀ ਰੱਖ ਲੈਣਾ ਨੀ,
ਰੱਖੋ ਜੀ, ਜ਼ਰੂਰੀ ਆ ਯਾਦਗਿਰੀ ਤਾਂ ਚੀਜ਼ਾਂ।
ਹਟਿਆ ਨੀ ਤਾਂ ਕੇ ਜਾਊ ਜਮਾ।
ਫੇਰ ਹੀ ਜਾਊਂ ਮੈਂ ਕੱਲ ਨੂੰ ਜੀ।
ਹਾਂ, ਇਹਨੂੰ ਪਤਾ ਹੁਣ ਤੜਕੇ ਨੂੰ ਕਹਿੰਦੇ ਮੈਂ ਆਉਂਦਾ ਨਹੀਂ, ਅੱਜ ਇਹਨਾਂ ਦਾ ਮਾਰਾ ਹੀ ਆਇਆ ਤੀ। ਹੈ
ਪਰ ਇਹਨਾਂ ਦਾ ਮਾਰੀ ਆਇਆ ਮੈਂ ਮੈਂ ਕਿਹਾ ਮੈਂ ਉੱਪਰਲਾ ਫਰਸ਼ ਜਿਹਾ ਲੱਗ ਜੂਗਾ, ਥੱਲੇ ਦਾ ਕੰਮ ਤਾਂ ਹੁਣ
ਹੂੰ ਇਹ ਕਿਹੜੀ ਤਾਰ ਕੱਢਤੀ ਇੱਧਰ?
ਇਹ ਤਾਂ ਵੱਡੀ ਜਾਵਾਂਗੇ ਇਹਦੇ ਉਹਦੇ ਲਈ।
ਚੋ ਸਟਾਰਟਰ ਵਾਲੀ ਵੀ ਖੋਲ ਦਿੰਨੇ ਆ।
ਹਾਂ, ਮੜੇ ਆ ਸੀਮੈਂਟ ਜੇ ਸਾਈਡ ਤੇ ਲਾ।
ਖੋਲ ਹੀ ਦੇ, ਵੱਢਣੀਆਂ ਕਾਹਨੂੰ ਨੇ।
ਨਾ ਸਟਾਰਟਰ ਵਾਲੀਆਂ ਨੇ ਬਸ।
ਹੂੰ
ਨਾ ਖੋਲ ਦਿੰਨੇ ਆ।
ਇਹ ਤਾਂ ਲਾਉਣਾ ਹੀ ਹੈ ਬਾਈ ਆੜਾ ਗੋੜਾ ਸਾਰਾ।
ਉੱਥੋਂ ਵੜ ਦਿੰਨਾ ਬਸ।
ਇਹਦੀਆਂ ਜਿਹੜੀਆਂ ਨਿਕਲਣਗੀਆਂ ਰਹੀ ਰੂਈ ਜਿਹੜੀਆਂ ਨੇ ਉਹ ਚ ਪਾ ਦੇ ਕੰਧ ਦੀ ਚ ਨਾ ਕਲੀ।
ਥੋੜੀ ਮੈਂ ਟਾਈ ਇਹੀ ਸਾਫ ਕਰ ਦੂੰ ਇਹਦੇ
ਹਾਂ, ਪਾਣੀ ਹੈਗਾ।
ਉਹਦਾ ਟੈਂਕੀ ਤਾਂ ਅਜੇ ਖਾਲੀ ਵੀ ਕਰਨੀ ਹੈ ਬਈ। ਹੂੰ ਲਾ ਜੂਗਾ ਉਹ।
ਫਿਰ ਤੁਹਾਨੂੰ
ਅਨੇ ਇੰਨੀਆਂ ਕਿੱਲਾ ਹੋਵੇ ਫਿਰ।
ਆਹੋ,
ਲੱਖੇ ਨੂੰ ਪੁੱਛ ਕੇ ਦੇਖ। ਅਸੀਂ ਇਹ ਸਾਗਰ ਇਹ ਵੀ ਦੀ ਸਾਗਰ ਕੇ ਬਾਥਰੂਮ ਤਾਂ ਆਇਆ ਸੀ। ਅੱਜ ਅੜ ਗਿਆ ਲੱਖਿਆ, ਆ ਗਈ ਵਾਰੀ ਓਏ, ਅੱਜ ਅੜ ਗਈ ਵਾਰੀ।
ਆ ਬੂਟ ਬਾਟ ਚਾਹੀ ਛੱਡਣਾ ਥੱਲੇ।
ਇਧਰ ਥੱਲੇ ਮਾਰ। ਹਾਂ,
ਇੰਨੇ ਕਬਾੜੀ ਆ ਕੇ ਵਾਗਿਆ ਆ, ਕਬਾੜ ਨਹੀਂ ਦੇ ਸਕੇ।
ਉਹ ਹੁਣ ਇਹਦੇ ਕੀ ਕਬਾੜ ਤਾਂ ਕੀ ਹੈ, ਦੋ ਬੂਟ ਹੀ ਨੇ।
ਉਹ ਉੱਤੇ ਸੱਟੇ ਵੀ ਰੋਡ ਤੇ
ਉੱਥੇ ਅੱਗ ਲਾ ਦਾਂਗੇ ਇਕੱਠੇ ਕਰਕੇ।
ਹੋਰ ਗੰਦਾ।
ਦੁਕਾਨ ਤੇ ਆ ਗਿਆ ਹੁਣ ਹੁਣ
ਆਹ ਕਹਿੰਦਾ ਵੀ ਕਹਿੰਦੇ ਅੱਜ ਬੜਾ ਜ਼ਰੂਰੀ ਕੰਮ ਹੈਗਾ।
ਵਿੱਚ ਦੀ ਘਰ ਦੇਖਣ ਲੱਗ ਗਿਆ।
ਇਹ ਤਾਂ ਸਾਰਾ ਕੁਝ ਹੀ ਦਿਖੂਗਾ ਜੀ। ਆ ਗਿਆ ਵੀਰੇ, ਇੱਕ ਮਿੰਟ। ਲੈ ਲੈ ਟੰਗਾ ਫਿਕਰਾ ਬੰਦਾ ਰਾਤੀ ਮਰੀ ਹੋਇਆ ਇਹਨਾਂ ਤੇ ਕੀ ਲੱਗਿਆ ਹੋਇਆ, ਮੇਰੇ ਕੋਲ ਲਿਖੀ ਹੈ। ਹਾਂ, ਕਰ ਦੇਣਾ ਮੈਂ ਤੇਰਾ ਮੇਰਾ ਕਿੰਨੀ ਆ ਆ ਗਿਆ ਬਾਬਾ ਵਗ ਜਾ ਉੱਪਰ।
ਕੀ ਕਹਿੰਦੀ ਆ?
ਇਸੇ ਨੂੰ ਭੇਜ ਰਿਹਾ।
ਆਉਂਦਾ ਕਹਿ।
ਚੱਲ ਜਾ ਮੇਰਾ ਵੇਖੀ।
ਕਿੱਥੇ ਜਾਣਾ ਨੇ?
ਉਹਦੇ ਰਾਮ ਡਾਕਟਰ ਦੇ ਜਾਣਾ ਹੁਣ। ਰਾਮ ਡਾਕਟਰ ਦੇ ਜਾਣਾ ਬਾਬੇ। ਉਹਦਾ ਕਿਹੜਾ ਫੋਨ ਖਾ ਗਿਆ ਫਿਰ।
ਹਾਂ, ਰੂਮ ਦੇ ਕੋਈ ਨਾ ਸੁਨਾਮ ਸਨੂਮ ਲੈ ਕੇ ਜਾਊ ਕਿਧਰੇ। ਜਿਹੜਾ ਬੈਂਦੀ ਆ ਬੰਦੇ ਤੋਂ ਊਂ ਨੀ ਚੱਲਦੀ ਸੀ ਫੋਟੋ ਵਾਸਤੇ। ਹੋਰ।
ਹੂੰ ਸਾਰੀ ਵੀਡੀਓ ਬਣਾਏ ਹੋਏ। ਕਿੱਥੇ ਕਿੱਥੇ ਜਾਂਦੀਆਂ ਨੇ ਵੀਡੀਓ?
ਜਿੱਥੇ ਜਿੱਥੇ ਜਾਂਦੀ ਆ।
ਸਾਰੇ ਸਾਰੇ ਵੀ ਜਾਂਦੀ ਆ ਹੈ ਬਾਹਰਲੀ ਐਂਟਰੀ ਚ।
ਹੋਰ। ਹੂੰ। ਹੂੰ।
ਕਿਵੇਂ ਕਰਨਾ ਇਹਨੂੰ ਬਾਹਰੇ ਰੱਖਣੀ ਹੈ ਕਿ ਮਨਦੀਪ ਕਹਿੰਦਾ ਇਹ ਤਾਂ ਇਹਨਾਂ ਦੀ ਉਹ ਹੋਈ।
ਬਸ ਇਹ ਤਾਂ ਹੀ ਲਾਏ ਹੋਏ ਨੇ ਵੀ ਇਹਨਾਂ ਦੀ ਲੱਗੂ।
ਉਹ ਕਿੱਥੇ ਲਾਉਣੀ ਹੈ? ਖੜ ਜਾ।
ਹਾਏ ਹਾਏ, ਮਾਰੀ ਤੀ।
ਇਹ ਕੀ ਹੈ? ਹੁਣ ਵੱਧ ਗਏ।
ਕਿੰਨੇ ਹੋ ਗਏ ਬਈ? ਹਾਂ, ਉਹ ਦੋ ਆ, ਦੋਨੇ ਉੱਪਰਲਾ ਨੀਚੇ ਵਾਲਾ ਲਾ ਕੇ ਵੀਹ ਨੇ ਇਹ। ਹੂੰ
ਅਠਾਰਾਂ ਅੱਡੇ ਹੋ ਗਿਆ ਪਹਿਲਾਂ ਸੋਲਾਂ ਲਾਇਆ।
ਅਠਾਰਾਂ ਹੀ ਨੇ, ਵੀਹ ਹੀ ਨੇ ਇਹ।
ਕੀ ਦੋਏ ਬਣ ਲਾ।
ਹੋਰ ਵੀਹ ਹੀ ਨੇ ਇਹ।
ਤੇ ਮੈਂ ਤੈਨੂੰ ਆਖਿਆ ਉੱਥੇ ਜਾਊਗਾ ਤੂੰ।
ਵੀ ਮਹੱਦੀਆਂ ਤੋਂ ਜ਼ਿਆਦਾ ਭੰਨ ਰਿਹਾ।
ਸਾਰੀ ਨਹੀਂ।
ਐ ਨਹੀਂ ਹਲਦੀ ਇਹ।
ਮੈਂ ਆਵਾਂ।
ਨਹੀਂ, ਕੋਈ ਕਿਸੇ ਪਾਸੇ ਫੌ ਤਾਂ ਪੈਂਦਾ ਨਹੀਂ ਉਹਨੂੰ, ਜ਼ੋਰ ਤਾਂ ਪੈਂਦਾ ਨਹੀਂ ਕੰਧ ਨੂੰ।
ਇੱਕ ਮਿੰਟ ਜੀ, ਇੱਕ ਮਿੰਟ, ਹੁਣ ਪਾ ਦੇਣਾ ਮੈਂ।
ਉੱਪਰ ਉੱਪਰੋਂ ਇੱਕ ਇੱਕ ਲਾਈਨ ਢਾਹ ਲੈ ਕਾਲੀ, ਕਿਉਂ ਉਹ ਕਰੀਏ ਨੇ।
ਇਹਦਾ ਚੱਕਣਾ ਨਹੀਂ, ਇਹ ਗੰਨੇ ਦਾ ਜਾਣਗੀਆਂ। ਤੁਸੀਂ ਕਹਿੰਦੇ ਮੌਕੇ ਨਹੀਂ ਕੱਢ ਕੇ ਦਿੰਦੇ ਸਾਨੂੰ ਇੱਧਰੋਂ, ਮੈਨੂੰ ਚੜਦਾ ਗੁੱਸਾ
ਹਾਏ ਹਾਏ,
ਹੁਣ ਫੇਰ ਜੇ ਤੂੰ ਕਾਹਲੀ ਕਰੇਗਾ, ਕਦੋਂ ਆਵੇਂਗਾ? ਫਿਰ ਫੇਰ ਹੀ ਲਾਵਾਂਗੇ।
ਹੈ। ਕਿਵੇਂ?
ਤੇਰੇ ਆਏ ਤੇ ਮਿਸਤਰੀ ਦੁਬਾਰੇ ਲਾਵਾਂਗੇ।
ਮੈਂ ਤਾਂ ਹੁਣ ਦੋ ਮਹੀਨੇ ਨੂੰ ਹੋਊਗਾ।
ਆਹ ਗੁੱਟ ਵਾਟਾ ਮੇਰੇ ਕੱਢ ਕੇ ਦੋਵਾਂ ਦਾ ਤਿੰਨ।
ਖੜ ਜਾ, ਟੂਟੀ ਨੂੰ ਬਚਾ ਯਾਰ ਇਹਨਾਂ ਦੀ ਨੂੰ ਉਰੇ, ਪਰ ਕਿਹਨੇ ਨਹਾਉਣਾ ਹੈਗਾ ਯਾਰ?
ਹੁਣ ਇਹ ਤਾਂ ਫੇਰ ਵੀ ਤੁਹਾਨੂੰ ਖੋਲਣੀ ਪਊ ਪੱਟਣ ਵੇਲੇ
ਖੋਲਣੀ ਨਹੀਂ, ਅੰਦਰ ਪਾਣੀ ਕਿੱਥੇ ਬੰਦ ਕਿਵੇਂ ਕਰੋਗੇ?
ਪਾਣੀ ਆ ਅੰਦਰ, ਪਾਣੀ ਜਾਊਗਾ ਉੱਧਰ।
ਹੈ।
ਇਹਦਾ ਬਾਲ ਬੂਲ ਦੇਖਣਾ ਤੋਂ ਖੁੱਲ ਕੇ ਜੇ ਲੋਟ ਆਉਂਦੀ ਆ, ਪੂਰੇ ਉਹ ਕੱਸਿਆ ਜਾਵੇ।
ਇੱਥੇ ਹੋ ਲੀਰ ਲਾ
ਚੱਲ ਚੱਲ ਹੈ, ਮਾਰਾ ਮਾਰ ਟੂਟਾ ਨੂੰ।
ਇਹਨੇ ਖੜਨਾ ਹੈ ਨਹੀਂ ਐ ਟੂਟੀ ਨੇ, ਹਨਾ?
ਪਾਣੀ ਇਹ ਤਾਂ ਇੱਥੇ ਆਪਾਂ ਰੱਖ ਹੀ ਲਵਾਂਗੇ ਕੰਧ ਊਂ ਜਿਵੇਂ ਪਾਣੀ।
ਖੜੂ ਕਾਹਦੇ ਸਵਾਰੇ? ਹਿੱਲ ਗਈ।
ਦਿੱਲੀ ਦਾ ਕਾਹਨੂੰ ਆ।
ਹੂੰ ਇਹ ਚ ਵੀ ਉਹ ਲਾਇਆ ਹੋਇਆ ਹੋਊ ਕਾਲੀ।
ਇੱਧਰ ਕਾ ਕੇ ਇੱਕ ਮਿੰਟ ਜੀ, ਖੜ ਜਾ, ਇੱਕ ਮਿੰਟ ਇਹਨੂੰ ਇੱਧਰ ਦੀ ਜਾਣ ਦੇ।
ਮਸਾਲਾ ਜਿਹਾ ਬੜਾ ਜਿਹਾ।
ਕਿਉਂ
ਉਹ ਆ ਗਿਆ ਮਿਸਤਰੀ। ਕਿੱਧਰ ਲੈ ਕੇ ਜਾਏਗਾ ਕਾਲੀ ਦੁਬਾਰੇ ਨੂੰ?
ਤੋੜ ਨਾ ਦੇ।
ਕਰ ਜਾ।
ਓਏ ਐ ਕਰ।
ਕਾਲੀ ਐਂ ਕਰ ਇਹਨੂੰ ਉੱਥੇ
ਦੇ ਦੇ ਆ ਪਈਆ ਫਿਰ ਛਿੱਟੀ ਆ।
ਨਾ, ਮੈਂ ਕਿਹਾ ਇਹ ਵਿਚਾਰੇ ਦੇ ਕਾਲੀ ਦਾ ਸ਼ੌਂਕ ਰਹੀ ਜਾਊਗਾ, ਮੈਂ ਢਾਹਿਆ ਨਹੀਂ।
ਨਾ ਸ਼ੌਂਕ ਸ਼ੌਂਕ ਕੀ, ਮੈਂ ਰਾਤ ਦਾ ਮਾਥ ਲਿਆ ਸੀਗਾ, ਮੈਂ ਕਿਹਾ ਅੱਜ ਉਹਨਾਂ ਨੂੰ ਛੱਟ ਕੇ ਆਉਂਗਾ ਬਾਥਰੂਮ।
ਐਮਰ ਤੇ ਮਸ਼ੀਨ ਤੇ ਕੀ
ਇੱਧਰ ਰਾਤ ਨੂੰ ਹੀ ਪਲੈਨਿੰਗਾਂ ਘੜੀ ਜਾਂਦਾ ਸੀ ਵੀ ਉਹ ਢਾਉਣੇ ਨੇ।
ਹਾਂ, ਜਾ ਕੇ ਮੈਂ ਕਿਹਾ ਚੱਕਣੇ ਨੇ ਉਹ।
ਚੱਲ।
ਹਾਂ ਵੀ ਹੈ ਮੇਰਾ ਪਾਇਆ ਦੀ
ਠਾ ਦੇ ਨੇਰੀਆਂ ਹੁਣ ਕਾਲੀ, ਜਿਹੜਾ ਕੰਮ ਘੰਟਾ ਖੜਿਆ।
ਹੈ
ਠਾ ਦੇ ਨੇਰੀਆਂ ਮੈਂ ਕਿਹਾ।
ਕਿਹੜਾ ਖੜਾ ਇੱਕ ਘੰਟਾ ਮੈਂ ਮੈਂ ਤਾਂ ਹਰੇ ਪਾਣੀ ਪੀਣ ਵੀ ਨਹੀਂ ਗਿਆ।
ਨਹੀਂ ਨਹੀਂ। ਪਾਣੀ ਪੀ ਲੈ ਫਿਰ। ਪਿੰਦਰ, ਚਾਰ ਪਾ ਲਿਆ ਇੱਕ ਜਣਾ।
ਮਿੰਟ ਪਾਉਣਾ ਤੂੰ? ਹਾਂ, ਇਹ ਦਸ ਮਿੰਟ ਪਰ ਅੰਦਰ ਵੀ ਰਹੋ ਬਸ।
ਚਲੋ ਜੀ, ਤਿੰਨ ਵੱਜ ਗਏ। ਉਧਰ ਆਪਣਾ ਕੰਮ ਜੋਰਾਂ ਸ਼ੋਰਾਂ ਤੇ ਚੱਲ ਰਿਹਾ, ਬਹੁਤ ਖਿੱਲਰ ਖਿਲਾਰਾ ਪਿਆ। ਤੇ ਮੈਂ ਪਾਉਣੀ ਆ ਮੱਝਾਂ ਨੂੰ ਕੱਖ, ਉਹਦੇ ਬਾਅਦ ਭਾਂਡੇ ਮਾਂਜਦੇ। ਦੇਖੋ, ਖਾ ਖਾ ਦੁਪਹਿਰ ਵਾਲੀ ਰੋਟੀ ਕਰੇ ਲੱਗ ਗਏ ਫੇਰ। ਕਰੋ ਤੁਸੀਂ ਇਸ ਬਲੌਗ ਨਾਲ ਇੰਜੋਏ। ਬੱਦਲਵਾਈ ਬਹੁਤ ਹੋਈ ਪਈ ਹੈ, ਰੱਬ ਕਰੇ ਦੋ ਕੁ ਦਿਨ ਹੋਰ ਖੜ ਜੇ, ਦੋ ਕੁ ਦਿਨ ਦਾ ਕੰਮ ਆਪਣਾ ਜ਼ਿਆਦੇ ਜ਼ਿਆਦੇ। ਕੱਲ੍ਹ ਨੂੰ ਮਿਲਦੇ ਹਾਂ ਨਵੀਂ ਵੀਡੀਓ ਨਾਲ, ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ ਜੀ।